ਸਤਿ ਸ਼੍ਰੀ ਅਕਾਲ ਪੰਜਾਬੀਓ ਮੈਂ ਤੁਹਾਡਾ ਵਰਕ ਪੀਬੀ 13 ਵਾਲਾ ਸਸੀਕਾਲ ਦੋਸਤੋ ਜਿਹੜੀ ਜਾਣਕਾਰੀ ਮੈਂ ਤੁਹਾਨੂੰ ਹੁਣ ਦੇਣ ਲੱਗਿਆ ਬਹੁਤ ਜ਼ਰੂਰੀ ਜਾਣਕਾਰੀ ਹੈ ਇਸ ਕਰਕੇ ਇਸ ਨੂੰ ਸੁਣ ਕੇ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਜਿਹੜਾ ਕਿ ਜਿਆਦਾ ਤੋਂ ਜਿਆਦਾ ਲੋਕਾਂ ਤੱਕ ਪਹੁੰਚੇ ਪੱਤਰਕਾਰ ਭਰਾਵਾਂ ਨੂੰ ਵੀ ਬੇਨਤੀ ਹੈ ਵੀ ਇਸ ਟਾਪਿਕ ਦੇ ਉੱਤੇ ਇਸ ਨੂੰ ਸਮਝ ਕੇ ਵਕੀਲਾਂ ਨਾਲ ਕੰਸਲਟ ਕਰਕੇ ਇਹਦੀਆਂ ਵੱਧ ਤੋਂ ਵੱਧ ਵੀਡੀਓ ਬਾਣ ਜਿਹੜਾ ਕਿ ਲੋਕਾਂ ਨੂੰ ਪਤਾ ਲੱਗੇ ਵੀ ਇਹ ਨਵੇਂ ਕਾਨੂੰਨ ਆਏ ਕੀ ਨੇ ਜੋਰਾ ਸੀ ਆਰ ਪੀ ਸੀ ਤੋਂ ਆਈ ਪੀ ਸੀ ਨੂੰ ਹਟਾ ਕੇ ਮੋਦੀ ਤੇ ਅਮਿਤ ਸ਼ਾਹ ਜਿਹੜੇ ਕਾਨੂੰਨ ਲੈ ਕੇ ਆਏ ਨੇ ਇਹ ਬਹੁਤ ਹੀ ਖਤਰਨਾਕ ਕਾਨੂੰਨ ਨੇ ਲੋਕਾਂ ਨੂੰ ਰਾਮ ਮੰਦਰ ਦਾ ਮਗਰ ਲਗਾ ਕੇ 174 ਸੰਸਦਾਂ ਨੂੰ ਉਸ ਟਾਈਮ ਤੇ ਸੰਸਦ ਚੋਂ ਬਾਹਰ ਕੱਢ ਕੇ ਤੇ ਉਹ 2-4 ਘੰਟਿਆਂ ਦੇ ਅੰਦਰ ਇਹਨਾਂ ਨੇ ਚੱਕ ਕੇ ਕਾਨੂੰਨ ਪਾਸ ਕਰ ਦਿੱਤੇ ਨੇ ਇਹ ਕਾਨੂੰਨ ਐਡੇ ਕੋ ਖਤਰਨਾਕ ਨੇ ਕਿ ਲਾਲਾ ਜੀ ਤੁਸੀਂ ਇਹ ਨਾ ਸਮਝਿਓ ਵੀ ਕਿਉਂ ਇੱਥੇ ਦੁਕਾਨ ਤੇ ਬੈਠੇ ਤੁਹਾਨੂੰ ਕੁਝ ਨਹੀਂ ਹੁੰਦਾ ਇਹ ਜਦੋਂ ਇਹਨਾਂ ਨੂੰ ਸਮਝ ਲੱਗ ਗਈ ਨਾ ਓਪੋਜ਼ਿਸ਼ਨ ਡਿਪਾਰਟਮੈਂਟ ਨੂੰ ਇਹ ਕਾਨੂੰਨ ਹੈ ਕਿ ਅਜੇ ਇਹਦਾ ਤਾਂ ਕਰਕੇ ਨਹੀਂ ਆ ਰਿਹਾ ਕਿਉਂਕਿ ਹਜੇ ਪੜੇ ਜਾ ਰਹੇ ਨੇ ਕਾਨੂੰਨ ਤੇ ਜਦੋਂ ਇਹਨਾਂ ਨੂੰ ਸਮਝ ਲੱਗ ਗਈ ਤਾਂ ਇਹਨਾਂ ਨੇ ਇਹ ਫਿਰੋਤੀਆਂ ਦੇ ਕੋਲ ਨਾ ਗੈਂਗਸਟਰਾਂ ਕੋਲੋਂ ਨਹੀਂ ਆਇਆ ਕਰ ਮੈਂ ਫਿਰ ਉਹ ਵੀ ਹੋਇਆ ਕਰ ਨਾ ਜੋ ਹੋਣਾ ਹੈ ਠੀਕ ਹੈ ਨਾ ਕਿਉਂਕਿ ਕਹਿ ਨਹੀਂ ਸਕਦਾ ਮੈਂ ਵੀ ਬਰਚਾਰੀ ਕਰਾਣਾ ਚਾਹੁੰਦਾ ਤਾਂ ਕਰਕੇ ਇਸ ਚੀਜ਼ ਨੂੰ ਕਰਕੇ ਆਪਾਂ ਨੂੰ ਜਿਹੜੇ ਆਪੋਜ਼ਿਸ਼ਨ ਦੇ ਜਿਹੜੇ ਸੰਸਦ ਨੇ ਉਹਨਾਂ ਕੋਲੋਂ ਆਪਾਂ ਨੂੰ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਵਾਣੀ ਪੈਣੀ ਹੈ ਜਾਂ ਲੋਕਾਂ ਨੂੰ ਆਵਾਜ਼ ਚੱਕਣੀ ਪਣੀ ਹੈ ਵੱਧ ਤੋਂ ਵੱਧ ਮੀਡੀਆ ਤੇ ਆਊਗੀ ਤਾਂ ਕਿਉਂਕਿ ਇਹ ਚੀਜ਼ ਬਹੁਤ ਹੀ ਖਤਰਨਾਕ ਹੈ ਇਹਨੂੰ ਛੋਟਾ ਜਿਹਾ ਮੈਂ ਤਾਂ ਉਸ ਦੇ ਵਿੱਚ ਦੱਸ ਦਿੰਦਾ ਵੀ ਇਹ ਹੈ ਕਿ ਚੀਜ਼ਾਂ ਨੇ ਦੋ ਚਾਰ ਚੀਜ਼ਾਂ ਦੱਸੂਗਾ ਕਿਉਂਕਿ ਬਾਹਰਾਂ ਤਾਂ ਬਹੁਤ ਲੰਬਾ ਹੋ ਜਾਏਗਾ ਹੁਣ ਇਸ ਦੇ ਵਿੱਚ ਕੀ ਹੈ ਕਿ ਪਹਿਲਾ ਰਿਮਾਂਡ ਹੁੰਦੀ ਸੀ ਜਿਹੜੀ ਰਿਮਾਂਡ ਲਈਤੀ ਜਾਂਦੀ ਉਹ ਹੁੰਦੀ ਸੀ 15 ਦਿਨਾਂ ਦੀ ਉਹ 7 ਸਾਲ ਤੋਂ ਥੱਲੇ ਵਾਲੀ ਸਜ਼ਾ ਵਾਲੇ ਦੇ 15 ਦਿਨ ਦੀ ਪੁਲਿਸ ਰਿਮਾਂਡ ਲੈ ਸਕਦੀ ਹੈ ਹੁਣ 90 ਦਿਨ ਤੱਕ ਚਲੀ ਗਈ ਹੈ 90 ਦਿਨ ਤੱਕ ਰਿਮਾਂਡ ਲੈ ਸਕਦੇ ਨੇ ਪੁਲਿਸ ਵਾਲੇ ਨੰਬਰ 2 ਜਿਹੜਾ ਤੁਸੀਂ ਐਪਲੀਕੇਸ਼ਨ ਲੈ ਕੇ ਜਾਨਨੇ ਹੋ ਪਹਿਲਾਂ ਇੱਕ ਲਲਿਤਾ ਕੁਮਾਰੀ ਦੀ ਜੁਡੀਜਮੈਂਟ ਸੀਗੀ 1999 ਦੀ ਜਿਸ ਦੇ ਵਿੱਚ ਕਿਹਾ ਗਿਆ ਸੀ ਵੀ ਪੁਲਿਸ ਵਾਲਿਆਂ ਨੂੰ ਜਦਿਆਂ ਨੂੰ ਐਫਆਈਆਰ ਲੋਜ ਕਰਨੀ ਹੀ ਪੈਣੀ ਹੈ ਉਹ ਤੋਂ ਬਾਅਦ ਚ ਉਹ ਤਫਤੀਸ਼ ਕਰਨਗੇ ਠੀਕ ਹੈ ਜੀ ਤੇ ਤਫਤੀਸ਼ ਉਸ ਦੀ ਸਹੀ ਹੋਣੀ ਚਾਹੀਦੀ ਹੈ ਆਪਣੇ ਪੰਜਾਬ ਚ ਨਹੀਂ ਹੁੰਦਾ ਉਹ ਗੱਲ ਵੱਖਰੀ ਹੈ ਰਾਜਸਥਾਨ ਦੇ ਵਿੱਚ ਤੁਸੀਂ ਐਪਲੀਕੇਸ਼ਨ ਦੋ ਤੇ ਤਫਤੀਸ਼ ਬਾਅਦ ਚ ਹੁੰਦੀ ਸੀ ਪਹਿਲਾਂ ਐਫਆਈਆਰ ਹੁੰਦੀ ਸੀ ਪਰ ਹੁਣ ਉੱਥੇ ਵੀ ਬੰਦ ਹੋ ਗਈ ਹੈ ਕਿਉਂਕਿ ਉੱਥੇ ਸਿਰਫ ਐਪਲੀਕੇਸ਼ਨ ਜਾਂਦੀ ਹੈ ਪਹਿਲਾਂ ਤਫਤੀਸ਼ ਹੋਊਗੀ ਤਫਤੀਸ਼ ਕਰ ਸਕਦਾ 30 ਦਿਨ ਤੱਕ ਉਹ 30 ਦਿਨ ਅਸੀਂ ਤਾਂ ਤਫਤੀਸ਼ ਕਰਾਂਗੇ ਇਹਦੀ ਤਫਤੀਸ਼ ਚੱਲ ਰਹੀ ਹੈ ਮਦਾ ਐਫ ਆਈ ਆਰ ਲੋਜ ਕਰਨੀ ਨਾ ਕਰਨੀ ਇਹ ਆ ਗਈ ਪੁਲਿਸ ਦੇ ਹੱਥ ਦੇ ਵਿੱਚ ਹੁਣ ਤੀਸਰੀ ਚੀਜ਼ ਜਿਹੜੀ ਆਂਦੀ ਹੈ ਇਹਦੇ ਵਿੱਚ ਹੁਣ ਇੱਕ ਏਐਸਆਈ ਚੱਕ ਕੇ ਤੁਹਾਡੇ ਖਿਲਾਫ ਐਫ ਆਈ ਆਰ ਕੱਟ ਸਕਦਾ ਹੈ ਵੀ ਮੈਨੂੰ ਮੇਰੇ ਮਖਬਰ ਨੇ ਦੱਸਿਆ ਉਹ ਮਖਬਰ ਦਾ ਉਹਨੂੰ ਨਾਮ ਨਹੀਂ ਦੱਸਣਾ ਪੈਣਾ ਨਾ ਕੋਰਟ ਦੇ ਵਿੱਚ ਨਾ ਕਿਤੇ ਕਿਉਂਕਿ ਮਖਬਰ ਦਾ ਨਾਮ ਹਮੇਸ਼ਾ ਗੁਪਤ ਰੱਖਿਆ ਜਾਂਦਾ ਹੈ ਮੈਨੂੰ ਇੱਕ ਮਖਬਰ ਨੇ ਦੱਸਿਆ ਫਲਾਨੇ ਬੰਦੇ ਨੂੰ ਫੜ ਲਓ ਤੇ ਫਲਾਨੇ ਦੇ ਰੇਡ ਕਰ ਲਓ ਤੇ ਫਲਾਨੇ ਨੂੰ ਚੱਕ ਲਓ ਤੁਹਾਡੇ ਕੋਲ ਉੱਥੇ ਪੁੱਕੀ ਹਥਿਆਰ ਜਾਂ ਕੁਝ ਵੀ ਜੋ ਵੀ ਚੀਜ਼ ਹੈਗੀ ਚਟਾਪਟਾ ਜਾਂ ਕੁਝ ਵੀ ਉਹ ਤੁਹਾਨੂੰ ਮਿਲੇਗਾ ਤੁਹਾਡੇ ਉੱਤੇ ਸ਼ੱਕ ਦੇ ਆਧਾਰ ਦੇ ਉੱਤੇ ਬੰਦਾ ਐਫ ਆਈ ਆਰ ਲੋਜ ਕਰ ਦੂਗਾ ਤੁਸੀਂ ਬੈਠੇ ਤੁਹਾਨੂੰ ਪਤਾ ਵੀ ਨਹੀਂ ਹੋਣਾ ਤੇ ਆਊਗਾ ਤੁਹਾਨੂੰ ਚੱਕ ਕੇ ਲੈ ਜਾਊਗਾ ਤੇ 90 ਦਿਨ ਤੱਕ ਉਸਨੇ ਰਿਮਾਂਡ ਲੈ ਸਕਦਾ ਹੈ ਉਹ ਤੋਂ ਬਾਅਦ ਉਹਨੇ ਸਿਰਫ ਇੰਨਾ ਕਿ ਲਿਖ ਕੇ ਦੇਣਾ ਕਿ ਮੈਂ ਤਫਤੀਸ਼ ਕੀਤੀ ਸੀ ਉਹਦੇ ਵਿੱਚ ਕੁਝ ਨਹੀਂ ਮਿਲਿਆ ਮੈਨੂੰ ਤੇ ਐਫ ਆਈ ਆਰ ਨੂੰ ਰੱਦ ਕੀਤਾ ਜਾਵੇ ਤਾਂ ਤੁਸੀਂ ਪੁਲਿਸ ਵਾਲੇ ਦਾ ਕੁਝ ਵੀ ਨਹੀਂ ਵਿਗਾੜ ਸਕਦੇ ਇਹ ਪਾਵਰ ਦੇ ਦਿੱਤੀ ਗਈ ਆ ਪੁਲਿਸ ਨੂੰ ਵੀ ਤੁਸੀਂ ਉਹਦੀ ਕੰਪਲੇਂਟ ਵੀ ਨਹੀਂ ਕਰ ਸਕਦੇ ਵੀ ਇਹਨੇ غلط ਐਫ ਆਈ ਆਰ ਕੀਤੀ ਹੈ ਖਤਮ ਕਰ ਦਿੱਤੀ ਉਹ ਕੰਮ ਘਾੜੀ ਸਮਝ ਲੱਗ ਰਹੀ ਹੈ ਤੁਹਾਨੂੰ ਮੈਂ ਕੀ ਕਹਿ ਰਿਹਾ ਹੁਣ ਇਥੇ ਔਰਤਾਂ ਦੇ ਉੱਤੇ ਇੱਕ ਕੇਸ ਦੱਸ ਦਿੰਨਾ ਵੀ ਕੀ ਚੀਜ਼ ਇੱਥੇ ਬਦਲੀ ਹੈ ਵੀ ਜੇ ਕੋਈ ਬੰਦਾ ਉਹ ਆਪਣੇ ਕਿਸੇ ਔਰਤ ਦੇ ਨਾਲ ਨੌਕਰੀ ਦੇਣ ਦੇ ਬਹਾਨੇ ਦੇ ਉੱਤੇ ਜਾਂ ਉਸ ਨੂੰ ਅ ਪ੍ਰੋਮੋਸ਼ਨ ਦੇਣ ਦੇ ਬਹਾਨੇ ਦੇ ਉੱਤੇ ਕੋਈ ਸਰੀਰਕ ਸੰਬੰਧ ਬਣਾਉਂਦਾ ਤੇ ਔਰਤ ਕੰਪਲੇਂਟ ਕਰਦੀ ਹੈ ਰੇਪ ਦੀ ਪਹਿਲਾਂ ਪੈ ਜਾਂਦੀ ਹੁੰਦੀ ਸੀ ਹੁਣ ਉਹ ਨਹੀਂ ਪੈਂਦੀ ਜੇ ਉਹਨੇ ਨੌਕਰੀ ਦੇ ਦਿੱਤੀ ਜਾਂ ਉਹਨੇ ਪ੍ਰੋਮੋਸ਼ਨ ਦੇ ਦਿੱਤੀ ਜਾਂ ਉਹਨੇ ਜਿਹੜਾ ਲਾਰਾ ਲਗਾਇਆ ਸੀ ਜੇ ਉਹਨੇ ਉਹ ਪੂਰਾ ਕਰ ਦਿੱਤਾ ਤਾਂ ਬੰਦੇ ਦੇ ਉੱਤੇ ਕੋਈ ਕੇਸ ਨਹੀਂ ਪੈਂਦਾ ਇਹ ਖੁੱਲੀ ਛੁੱਟ ਦੇ ਦਿੱਤੀ ਗਈ ਹੈ ਬੜ ਲਿਓ ਕਿਉਂਕਿ ਮੈਂ ਅੱਜ ਪੜ ਕੇ ਹੀ ਬੋਲ ਰਿਹਾ ਤਾਂ ਇਹ ਚੀਜ਼ਾਂ ਆ ਰਹੀਆਂ ਨੇ ਪਹਿਲਾਂ ਟੈਰਰਿਜ਼ਮ ਐਕਟਿਕ ਹੋਰ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਦੇਸ਼ਦਰੋਹ ਦਾ ਇਹਨਾਂ ਨੇ ਕਲਾ ਦਿੱਤਾ ਹੈ UAPA ਕਿਹਦਾ ਤਾ ਹੁਣ ਟੈਰਰਿਸਟ ਜਮਨ ਇੱਕ ਟਾ ਆ ਗਿਆ ਵੀ ਤੁਹਾਨੂੰ ਟੈਰਰਿਸਟ ਘੋਸ਼ਿਤ ਕਰਦਾ ਕੌਣ ਕਰ ਸਕਦਾ ਪਹਿਲਾਂ ਤੁਹਾਨੂੰ ਟੈਰਰਿਸਟ ਕੋ UAPA ਲੱਗਦਾ ਹੁੰਦਾ ਸੀ ਵੀ ਤੁਹਾਨੂੰ ਮੈਜਿਸਟ੍ਰੇਟ ਲਗਾ ਸਕਦਾ ਹੁੰਦਾ ਸੀ ਤੁਹਾਡੇ ਉੱਤੇ ਹੁਣ ਕੌਣ ਕਰ ਸਕਦਾ ਹੁਣ ਇੱਕ ASI ਕਹਿ ਸਕਦਾ ਤੁਹਾਨੂੰ ਇੱਕ ਟੈਰਰਿਸਟ ਉਹ ਤੁਹਾਡੇ ਉੱਤੇ ਟੈਰਰਿਸਟ ਦਾ ਲੇਬਲ ਲਗਾ ਸਕਦਾ ਉਹ ਤੋਂ ਬਾਅਦ ਤੇ ਤਫਤੀਸ਼ ਹੁੰਦੀ ਹੋਗੀ 90 ਦਿਨਾਂ ਲਈ ਤੁਹਾਨੂੰ ਰਿਮਾਂਡ ਚੱਕ ਲੈ ਚੱਕ ਲਿਆ ਜਾ ਸਕਦਾ ਤੇ ਇਹ ਚੀਜ਼ਾਂ ਬਹੁਤ ਖਤਰਨਾਕ ਨੇ ਹਜੇ ਤੱਕ ਇਹ ਕੰਮ ਸ਼ੁਰੂ ਨਹੀਂ ਹੋਇਆ ਕਿਉਂਕਿ ਪੁਲਿਸ ਵਾਲੇ ਵੀ ਹਜੇ ਟ੍ਰੇਨਿੰਗਾਂ ਦੇ ਵਿੱਚ ਨੇ ਉਹਨਾਂ ਨੂੰ ਹਜੇ ਤੱਕ ਪਤਾ ਨਹੀਂ ਲੱਗਿਆ ਜਿਹੜੀ ਜਿਹੜੀ ਜਗ੍ਹਾ ਤੇ ਪਤਾ ਲੱਗ ਰਿਹਾ ਉਹ ਜਗ੍ਹਾ ਦੇ ਉੱਤੇ ਇਹ ਕੰਮ ਸ਼ੁਰੂ ਹੋ ਚੁੱਕਿਆ ਤੇ ਇਹ ਬਹੁਤ ਹੀ ਖਤਰਨਾਕ ਹੈ ਆਮ ਮੰਡਲੀ ਆਜ਼ਾਦੀ ਢੱਡੀ ਬਿਲਕੁਲ ਨਹੀਂ ਰਹੀ ਵਕੀਲ ਸਾਹਿਬਾਂ ਨੂੰ ਫਰਕ ਨਹੀਂ ਪੈਂਦਾ ਪਰ ਮੇਰੀ ਹੱਥ ਜੋੜ ਕੇ ਵਕੀਲਾਂ ਨੂੰ ਉਹ ਗੁਜਾਰਿਸ਼ ਹੈ ਵੀ ਮਾਰੋ ਬਟਾ ਪ੍ਰੋਟੈਸਟ ਕਰ ਲੋ ਇੰਨੀ ਨਾ ਮਾਰ-ਭਾਰ ਆਮ ਬੰਦੇ ਦੇ ਉੱਤੇ ਕਿਉਂਕਿ ਇਹ ਚੀਜ਼ਾਂ ਤੁਹਾਡੇ ਉੱਤੇ ਵੀ ਲਾਗੂ ਹੁੰਦੀਆਂ ਨੇ ਵਕੀਲਾਂ ਨੂੰ ਇਸ ਕਰਕੇ ਜਿਆਦਾ ਫਰਕ ਨਹੀਂ ਪੈਂਦਾ ਕਿਉਂਕਿ ਆ ਸਾਰੇ ਕੇਸ ਲੜਨੇ ਤੇ ਤੁਸੀਂ ਵਕੀਲ ਨਾਲ ਹੀ ਨੇ ਅਗਲੇ ਦੀ ਫੀਸ ਖਰੀ ਹੈ ਚਾਹੇ ਤੁਹਾਡੇ ਨਾਲ ਜੋ ਮਰਜੀ ਹੁੰਦਾ ਤਾਂ ਇਸ ਕਰਕੇ ਵਕੀਲ ਖਾਂਤ ਨੇ ਸਿਰਫ ਕਲਕੱਤੇ ਵਾਲੇ ਵਕੀਲ ਨੇ ਜਿਹੜੇ ਇਸ ਉੱਤੇ ਉੱਤੇ ਪ੍ਰੋਟੈਸਟ ਕਰ ਰਹੇ ਨੇ ਜਦੋਂ ਕਾਨੂੰਨ ਬਣ ਰਿਹਾ ਸੀ ਡਰਾਫਟ ਦੇ ਵਿੱਚ ਸੀਗਾ ਉਸ ਟਾਈਮ ਤੇ ਵੀ ਪ੍ਰੋਟੈਸਟ ਕਰ ਸਕਦੇ ਪਰ ਕੋਈ ਬੋਲਿਆ ਨਹੀਂ ਉਦੋਂ ਕੋਈ ਚੋਣਾ ਦਾ ਬੇੜਾ ਸੀਗਾ ਲੈ ਕੇ ਉਸ ਟਾਈਮ ਦੇ ਉੱਤੇ ਆਏ ਸੀਗੇ ਵੀ ਇਹ ਦੇ ਮਗਰ ਕੋਈ ਜਿਆਦਾ ਚੱਲੇ ਨਾ ਤੇ ਹੋਰ ਚੀਜ਼ਾਂ ਕੀ ਨੇ ਇਦੋਂ ਉਹਤੇ ਬਹੁਤ ਸਾਰੀਆਂ ਚੀਜ਼ਾਂ ਰਹਿਗੀਆਂ ਨੇ ਵੀ ਆਫੈਂਸ ਕਿਸ-ਕਿਸ ਤਰ੍ਹਾਂ ਦੇ ਹੈਗੇ ਨੇ ਹੁਣ ਇੱਕ ਹੋਰ ਹੋ ਜਾਂਦਾ ਵੀ ਤੁਸੀਂ ਇਹ ਕੋਆਪਰੇਟ ਨਹੀਂ ਕਰ ਰਿਹਾ ਜੀ ਪੁਲਿਸ ਦੇ ਨਾਲ ਕਾ ਕਰਕੇ ਸਾਨੂੰ ਚਾਹੀਦੀ ਹੈ ਹੁਣ ਕੋਆਪਰੇਟ ਨਹੀਂ ਕਰ ਰਿਹਾ ਤਾਂ ਕੀ ਮਤਲਬ ਹੁੰਦਾ ਵੀ ਤੁਹਾਨੂੰ ਫੜ ਲਿਆ ਵੀ ਭਰਾਵਾ ਤੂੰ ਆਜਾ ਤੂੰ ਆਹ ਕਤਲ ਕੀਤਾ ਹੈ ਹਥਿਆਰ ਨਹੀਂ ਬਰਾਮਦ ਕਰਵਾ ਰਿਹਾ ਜੀ ਇਹ ਤੂੰ ਕਤਲ ਕੀਤਾ ਨਹੀਂ ਤੂੰ ਕਿਤੋਂ ਹਥਿਆਰ ਬਰਾਮਦ ਕਰਾ ਦੇਗਾ ਇਹਨਾਂ 90 ਦਿਨਾਂ ਲਈ ਲੈ ਕੇ ਤੇ ਤੁਸੀਂ ਆਪਣੀ ਜਾਨ ਛਡਾਣ ਲਈ ਕਿਤੋਂ ਵੀ ਕੋਈ ਹਥਿਆਰ ਪ੍ਰੋਡਿਊਸ ਕਰ ਦਿੱਤਾ ਤਾਂ ਪੁਲਿਸ ਨਾਲ ਕੋਆਪਰੇਟ ਕੀ ਤੁਹਾਡਾ ਉਹ ਰਾਈਟ ਟੂ ਸਾਈਲੈਂਸ ਕਿੱਥੇ ਗਿਆ ਇਹ ਕ ਰਾਈਟ ਟੂ ਸਾਈਲੈਂਸ ਆਨ ਦਾ ਉਹਦੇ ਵਿੱਚ ਖਤਮ ਕਰ ਦਿੱਤਾ ਗਿਆ ਉਹ ਕੋਬ੍ਰੇਟ ਕਰੋ ਪੁਲਿਸ ਨਾਲ ਜੇ ਪੁਲਿਸ ਕਹਿੰਦੀ ਤੇਰੇ ਕੋਲ ਹਥਿਆਰ ਹੈਗਾ ਤਾਂ ਫੜਵਾ ਪਭੇ ਜਿੱਥੋਂ ਮਰਜ਼ੀ ਫੜਵਾਤੇ ਜੇ ਤੂੰ ਫੜਵਾ ਦਿੱਤਾ ਉਸ ਹਥਿਆਰ ਨੂੰ ਚੱਕ ਕੇ ਸਬੂਤ ਬਣਾ ਕੇ ਤੇਰੇ ਖਿਲਾਫ ਪਾ ਦਿੱਤਾ ਜਾਗਾ ਲੋ ਜੀ ਹਥਿਆਰ ਆ ਗਿਆ ਇਹ ਚੀਜ਼ਾਂ ਹੋ ਰਹੀਆਂ ਨੇ ਈ ਸੰਬੰਧ ਘਰ ਨੂੰ ਭੇਜਿਆ ਜਾ ਸਕਦਾ ਕਦੇ ਕੋਈ ਫੋਨ ਨੰਬਰ ਜਾਂ ਮੇਲ ਆਈ ਤੁਸੀਂ ਪਹਿਲਾਂ ਵਰਤਿਆ ਹੋਵੇ ਇਹਨਾਂ ਨੇ ਉਹਦੇ ਉੱਤੇ ਚੱਕ ਕੇ ਈ ਸੰਬੰਧ ਭੇਜ ਦੇਣਾ ਤੁਹਾਨੂੰ ਪਤਾ ਵੀ ਨਹੀਂ ਹੁਣ ਉਹ ਤਾਂ ਬਤ ਪਘੋੜਾ ਕੋਸ਼ਿਸ਼ ਇਹ ਤਾਂ ਐਫ ਆਈ ਆਰ ਦਰਜ ਚੱਕ ਅੰਦਰ ਤੇ ਇਹਨਾਂ ਦੇ ਖਰਾਬ ਕੋਈ ਕੇਸ ਵੀ ਨਹੀਂ ਇਹ ਆਪੇ ਰਫਤਵਾ ਹੁਣ ਆਪੇ ਸਮਝ ਜਿਓ ਵੀ ਇਹ ਕਿਉਂ ਬਣਾਇਆ ਰਹੇ ਨੇ ਇਸ ਤਰ੍ਹਾਂ ਦੇ ਕਰੂਨ ਉਹ ਜਿਹੜਾ ਮੋਦੀ ਕਹਿੰਦਾ ਮੈਂ 20 ਸਾਲ ਹੋਰ ਰਾਜ ਕਰਨਾ ਉਹ ਕਰੂਗਾ ਭਰਾਵਾ ਅੱਜ ਦੀ ਤਰੀਕ ਦੇ ਵਿੱਚ ਆਪੋਜੀਸ਼ਨ ਵਾਲੇ ਨੇਤਾਵਾਂ ਨੂੰ ਨਹੀਂ ਪਤਾ ਪੰਜਵੇਂ 7ਵੇਂ ਪਾਸਾ ਵਾਲੇ ਤਾਂ ਤੁਸੀਂ ਨੇਤਾ ਬਣਾ ਦੇਨੇ ਹੋ ਤਾਂ ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ ਕਿ ਇਹ ਹੈ ਕੀ ਚੀਜ਼ ਹੈ ਕਿੱਥੇ ਤੱਕ ਜਾਣੀ ਹੈ ਤਾਂ ਕਰਕੇ ਇਹਦੀ ਹਵਾ ਚੁੱਕੋ ਇਹਨੂੰ ਪੜੋ ਪ੍ਰੈਸ ਵਾਲੇ ਭਰਾਵਾਂ ਨੂੰ ਹੈਗੀ ਹੈ ਮੇਰੀ ਅਪੀਲ ਵੀ ਇਸ ਉੱਤੇ ਵੱਧ ਤੋਂ ਵੱਧ ਤੁਸੀਂ ਵਕੀਲਾਂ ਨਾਲ ਗੱਲ ਕਰਕੇ ਜਿਹੜੇ ਐਕਸਪਰਟਸ ਨੇ ਉਹਨਾਂ ਨਾਲ ਗੱਲ ਕਰਕੇ ਇਸ ਦੀਆਂ ਖਾਮੀਆਂ ਤੁਸੀਂ ਲੋਕਾਂ ਸਾਹਮਣੇ ਲੈ ਕੇ ਆਓ ਜਿਹੜਾ ਕਿ ਇਹ ਕਾਨੂੰਨ ਹੁਣ ਆ ਗਿਆ ਹੈ ਇੰਪਲੀਮੈਂਟ ਹੋ ਗਿਆ ਇੱਕ ਤਰੀਕ ਤੋਂ ਪਰ ਇਹ ਵਾਪਸ ਹੋਵੇ ਸੰਸਦ ਦੇ ਵਿੱਚ ਧੰਨਵਾਦ ਜੀ ਤੁਹਾਡਾ